ਉਹ ਜਿਹੜੇ ਕਹਿੰਦੇ ਸੀਗੇ ਅਸੀਂ ਤਾਂ ਹਾਰਦੇ ਹੀ ਨਹੀਂ ਕਦੇ, ਉਹਨੂੰ ਜ਼ਮਾਨਤਾਂ ਜ਼ਬਤ ਹੋ ਗਈਆਂ। ਕੁਦਰਤੀ ਹੈ ਜੀ ਇਹ। ਜਿਹੜੇ ਕਹਿੰਦੇ ਸੀ ਵੀ ਇਹਨੂੰ ਫੜ ਲਓ, ਵੱਡੇ ਮੱਛਾਂ ਨੂੰ, ਵੱਡੇ ਜਿਹੜੇ ਹੈਗੇ ਨੇ ਤਸਕਰ, ਇਹਨਾਂ ਨੂੰ ਫੜੋ, ਜਿੱਦੇ ਫੜ ਲਏ ਉਦੋਂ ਉਹਨਾਂ ਦੇ ਹੱਕ 'ਚ ਆ ਗਏ ਜੀ। ਮਨੁੱਖੀ ਅਧਿਕਾਰਾਂ ਦਾ ਉਲੰਘਣ ਹੋਇਆ। ਅੱਛਾ, ਮੈਂ ਕਿਹਾ ਮਨੁੱਖ ਉਹੀ ਹੈ ਇਕੱਲਾ, ਅਸੀਂ ਤਾਂ ਡੰਗਰ ਹੀ ਆ ਫਿਰ। ਹੈਂ, ਮੇਰਾ ਬਾਪੂ, ਮੈਂ, ਮੇਰਾ ਮੁੰਡਾ, ਮੇਰਾ ਭਤੀਜਾ, ਮੇਰਾ ਸਾਲਾ, ਮੇਰਾ ਜੀਜਾ, ਬਸ ਆਹੀ ਚਲੀ ਗਿਆ। ਹੁਣ ਤਾਂ ਇਸੇ ਗੱਲ ਤੇ ਨਜ਼ਾਰਾ ਆ ਜਾਂਦਾ ਜਦੋਂ ਇਹ ਬੋਲਦੇ ਨੇ, ਰੋਂਦੇ ਨੇ, ਪਿੱਟਦੇ ਨੇ। ਜਿਹੜਾ ਕੁਦਰਤ ਦੀ ਰੱਖਿਆ ਕਰਦਾ, ਕੁਦਰਤ ਉਹਦੀ ਰੱਖਿਆ ਕਰਦੀ ਹੈ। ਔਰ ਕੁਦਰਤ ਦਾ ਕਿਸੇ ਨੇ ਭੇਤ ਨਹੀਂ ਪਾਇਆ ਭਾਈ। ਆਹ ਕੁਦਰਤ ਹੀ ਹੈ ਜਿਹੜਾ ਇੱਥੇ ਖੜੇ ਆ, ਨਹੀਂ ਤਾਂ ਇੱਥੇ ਕਿੱਥੇ ਆਉਣ ਦਿੰਦੇ ਸੀਗੇ ਜੀ। ਉਹ ਜਿਹੜੇ ਕਹਿੰਦੇ ਸੀਗੇ ਅਸੀਂ ਤਾਂ ਹਾਰਦੇ ਹੀ ਨਹੀਂ ਕਦੇ, ਉਹਨੂੰ ਜ਼ਮਾਨਤਾਂ ਜ਼ਬਤ ਹੋ ਗਈਆਂ। ਕੁਦਰਤੀ ਹੈ ਜੀ ਇਹ, ਉਹਨਾਂ ਜ਼ਮਾਨਤਾਂ ਜ਼ਬਤ ਹੋ ਗਈਆਂ। ਬੌਲੇ ਜਿਹੇ ਹੋਏ ਫਿਰਦੇ ਨੇ ਹੁਣ, ਕੋਈ ਕੁਛ ਕਹਿ ਦਿੰਦਾ, ਕੋਈ ਕੁਛ ਕਹਿ ਦਿੰਦਾ, ਮੈਨੂੰ ਗਾਲਾਂ ਕੱਢੀ ਜਾਂਦੇ ਨੇ। ਮੇਰਾ ਕੀ ਕਸੂਰ ਹੈ? ਮੈਂ ਕਿਹਾ ਯਾਰ ਲੋਕਾਂ ਨਾਲ ਗੱਲ ਕਰੋ, ਮੈਨੂੰ ਕਿਉਂ ਗਾਲਾਂ ਕੱਢੀਆਂ? ਲੋਕਾਂ ਨਾਲ ਗੱਲ ਕਰੋ ਭਾਈ, ਉਹ ਰੁੱਸੇ ਨੇ ਤੁਹਾਡੇ ਨਾਲ। ਮੈਂ ਤਾਂ ਇਹ ਕਿਹਾ ਭਾਈ ਜੇ ਉਹ ਤੁਹਾਨੂੰ ਚੱਜ ਦੇ ਨਹੀਂ ਲੱਗਦੇ, ਇੱਧਰ ਆ ਜਾਓ, ਆਪਾਂ ਕਰ ਲੈਂਦੇ ਹਾਂ ਕੰਮ। ਉਹ ਕਹਿੰਦੇ ਚੱਲ ਆਪਾਂ ਇੱਧਰ ਆ ਜਾਂਦੇ ਹਾਂ। ਉਹ ਇੱਧਰ ਆ ਕੇ ਗਾਲਾਂ ਮੈਨੂੰ ਕੱਢੀਆਂ ਤੁਸੀਂ, ਇਹ ਆਇਆ ਕਹਿੰਦੇ ਇਹ ਇਹ ਆ ਗਿਆ ਲੈ। ਮਤਲਬ ਤੁਸੀਂ ਇਹ ਦੇਖ ਲਓ, ਹੈਰਾਨੀ ਦੀ ਗੱਲ ਦੇਖ ਲਓ, ਹੈਰਾਨੀ ਦੀ, ਕਿ ਜਿਹੜੇ ਕਹਿੰਦੇ ਸੀ ਵੀ ਇਹਨੂੰ ਫੜ ਲਓ, ਵੱਡੇ ਮੱਛਾਂ ਨੂੰ, ਵੱਡੇ ਜਿਹੜੇ ਹੈਗੇ ਨੇ ਤਸਕਰ, ਇਹਨਾਂ ਨੂੰ ਫੜੋ, ਜਿੱਦੇ ਫੜ ਲਏ ਉਦੋਂ ਉਹਨਾਂ ਦੇ ਹੱਕ 'ਚ ਆ ਗਏ ਜੀ। ਉਹਨਾਂ ਦੇ ਹੱਕ 'ਚ ਬਿਆਨ ਦੇਣ ਲੱਗ ਗਏ। ਬਹੁਤ ਲੋਕਤੰਤਰ ਦਾ ਘਾਣ ਹੋਇਆ ਕਹਿੰਦੇ। ਇੱਕ ਕਹਿੰਦਾ ਮਨੁੱਖੀ ਅਧਿਕਾਰਾਂ ਦਾ ਉਲੰਘਣ ਹੋਇਆ। ਅੱਛਾ, ਮੈਂ ਕਿਹਾ ਮਨੁੱਖ ਉਹੀ ਹੈ ਇਕੱਲਾ, ਅਸੀਂ ਤਾਂ ਡੰਗਰ ਹੀ ਆ ਫਿਰ। ਹੈਂ, ਜਦੋਂ ਲੋਕਾਂ ਦੇ ਪੁੱਤ ਤੜਫ ਤੜਫ ਚਿੱਟੇ ਨਾਲ ਮਰਦੇ ਸੀ, ਉਦੋਂ ਮਨੁੱਖੀ ਅਧਿਕਾਰ ਯਾਦ ਨਹੀਂ ਆਏ? ਉਦੋਂ ਮਹਿਫਲਾਂ ਲਾਈ ਬੈਠੇ ਸੀ, ਹੁਣ ਮਨੁੱਖੀ ਅਧਿਕਾਰ। ਇੰਨੇ ਰਲੇ ਹੋਏ ਨੇ ਜਨਾਬ। ਦਸ ਪੰਦਰਾਂ ਜਾਣੇ ਸੀ, ਜ਼ਿਆਦਾ ਨਹੀਂ ਸੀ, ਸੱਤ ਅੱਠ ਇਧਰੋਂ, ਸੱਤ ਅੱਠ ਉਧਰੋਂ, ਦਸ ਪੰਦਰਾਂ ਜਾਣੇ ਨੇ ਸਾਢੇ ਤਿੰਨ ਕਰੋੜ ਬੰਦਾ ਸੂਲੀ ਤੇ ਟੰਗ ਰੱਖਿਆ ਸੀ। ਹੁਣ ਦਸ ਪੰਦਰਾਂ ਤੋਂ।